ਸਹਿਮਤ ਹਾਂ। ਮੈਂ ਨਹੀਂ ਕਹਿੰਦਾ ਪ੍ਰਵਾਸੀ ਆ ਕੇ ਕੰਮ ਨਾ ਕਰਨ, ਕਰਨ, ਝੋਨਾ ਵੀ ਹੁਣ ਉਹੀ ਲਾਉਣਗੇ, ਪਰ ਮਸਲਾ ਜੇ ਸਾਡੇ ਕੋਲੇ ਧਰਤੀ ਨਾ ਰਹੀ, ਬੜਾ ਜ਼ਮੀਨਾਂ ਵੇਚ ਵੇਚ ਬਾਹਰ ਨੂੰ ਭੱਜ ਤੁਰੇ। ਆ ਚੌਵੀ ਹਜ਼ਾਰ ਏਕੜ ਜ਼ਮੀਨ ਤੁਹਾਡੀ ਕੱਲਾ ਲੁਧਿਆਣਾ, ਮੋਗਾ, ਫਿਰ ਜਿਹੜਾ ਮੁਕਤਸਰ, ਬਠਿੰਡਾ, ਮਾਨਸਾ, ਪਟਿਆਲਾ, ਲੱਖਾਂ ਏਕੜ ਜ਼ਮੀਨ ਅਕਵਾਇਰ ਕਰ ਲੈਣੀ ਹੈ। ਡਰਾਮਾ ਦੇਖੋ ਰੇ ਖੇਡ ਰਿਹਾ ਮੁੱਖ ਮੰਤਰੀ ਕਿ ਅੜਤਾਲੀ ਸੌ ਗਜ ਦੇ ਵਿੱਚੋਂ ਬਾਰਾਂ ਸੌ ਗਜ ਤੁਹਾਨੂੰ ਦੇ ਦਾਂਗੇ, ਬਾਕੀ ਸਾਡੀ ਹੈ। ਉਹਦਾ ਰੇਟ ਜੀ ਪੰਜ ਕਰੋੜ ਹੋ ਜੂ, ਦਸ ਕਰੋੜ ਹੋ ਜੂ, ਕਿੱਥੇ ਹੋ ਜੂ? ਆ ਕਿੰਨੀਆਂ ਲੁਧਿਆਣੇ ਕਲੋਨੀਆਂ ਇਕੱਠੀਆਂ ਡਿਵੈਲਪ ਹੋ ਗਈਆਂ, ਪਰ ਬਾਹਲੇ ਹਲੇ ਵੀ ਮੁੱਠੀਆਂ ਚੁੱਕੀ ਫਿਰਦਾ ਵੀ ਕੋਈ ਗੱਲ ਨਹੀਂ, ਪੰਜ ਕਰੋੜ ਮਿਲ ਗਿਆ, ਦਸ ਕਰੋੜ ਮਿਲ ਗਿਆ, ਨਜ਼ਾਰੇ ਲਵਾਂਗੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਹਾਡੇ ਘਰੇ ਚਾਹੇ ਸੌ ਕਰੋੜ ਰੁਪਈਆ ਪਿਆ, ਪੰਜ ਸੌ ਕਰੋੜ ਰੁਪਈਆ ਪਿਆ, ਪੈਸੇ ਦੀ ਕੋਈ ਕੀਮਤ ਹੈਗੀ ਹੈ? ਦੱਸੋ, ਪੈਸੇ ਦੀ ਕੀਮਤ ਆ ਬਾਈ? ਕੋਈ ਕੱਲ ਨੂੰ ਫੈਕਟਰੀ ਲਾ ਲਓ, ਕਾਰਖਾਨਾ ਲਾ ਲਓ, ਫੇਲ ਹੋ ਗਿਆ, ਚਲੋ ਜੀ ਘਰੇ ਪੈਸੇ ਪਿਆ, ਕੋਠੀ ਪਾ ਲਓਗੇ, ਵੱਡੀ ਗੱਡੀ ਲੈ ਲਓਗੇ, ਮੋਟਰਸਾਈਕਲ ਲਿਆਓਗੇ, ਵੱਡਾ ਸਿਓ ਜਿਹੜਾ ਫੋਨ ਲਿਆਓਗੇ, ਮਹਿੰਗੇ ਕੱਪੜੇ ਲੈ ਲਓਗੇ, ਪੈਸਾ ਗਿਆ। ਜਿੱਦੇ ਪੈਸਾ ਗਿਆ, ਜ਼ਮੀਨ ਮੁੜ ਕੇ ਮਿਲ ਜੂ? ਜੇ ਤੁਹਾਡਾ ਦਾਅਵਾ ਹੈ, ਆਪਾਂ ਕਹਿੰਦਾ ਪਾਤਸ਼ਾਹੀ ਦਾਅਵਾ, ਪਾਤਸ਼ਾਹੀ ਦਾਅਵਾ ਕਾਹਦੇ ਨਾਲ ਮਜ਼ਬੂਤ ਰਹਿਣਾ? ਜੇ ਤੁਹਾਡੇ ਕੋਲ ਧਰਤੀ ਦੇ ਇਹ ਜ਼ਮੀਨਾਂ ਦੇ ਮਾਲਕ ਹੋ। ਜੇ ਜ਼ਮੀਨਾਂ ਹੀ ਖਵਾਤੀਆਂ, ਫਿਰ ਪਾਤਸ਼ਾਹੀ ਦਾਅਵੇ ਕਿੱਥੇ ਮਜ਼ਬੂਤ ਰਹਿਣੇ ਆ? ਸੋ ਮੇਰੀ ਬੇਨਤੀ ਹੈ, ਬਹੁਤ ਚਿਰ ਦੇ ਅਸੀਂ ਕਲਪਦੇ ਫਿਰਦੇ ਹਾਂ, ਸੰਘ ਪਾੜਦੇ ਫਿਰਦੇ ਹਾਂ, ਜ਼ਮੀਨਾਂ ਨਾ ਵੇਚੋ, ਕਿਸੇ ਵੀ ਕੀਮਤ ਤੇ ਨਾ ਵੇਚੋ ਜ਼ਮੀਨ ਦਾ। ਮੇਰੀ ਗੱਲ ਚੇਤੇ ਰੱਖਿਓ, ਤੁਹਾਨੂੰ ਇਹ ਨਾ ਜਿੰਨੇ ਪੈਸੇ ਮੂੰਹੋਂ ਮੰਗੋਗੇ ਉਨੀ ਕੀਮਤ ਤੁਹਾਡੀ ਜ਼ਮੀਨ ਦੀ ਦੇ ਦੇਣਗੇ ਵੀ ਲਓ ਚੱਕੋ ਯਾਰ, ਜ਼ਮੀਨ ਦਿਓ। ਸੋ ਇਹਨਾਂ ਗੱਲਾਂ ਤੇ ਗੌਰ ਕਰਿਓ। ਅਗਲੀ ਜਿਹੜੀ ਵੀ ਕਾਰਵਾਈ ਹੈ, ਕਮੇਟੀ ਬਣਦੀ ਹੈ ਜਾਂ ਬਣੀ ਹੈ ਜਾਂ ਬਣ ਗਈ, ਆਪਾਂ ਧਰਨਾ ਲਾਉਣਾ, ਚੌਂਕ ਰੋਕਣਾ, ਐਸਐਸਪੀ ਦਫ਼ਤਰ ਦੇ ਕੇ ਜਾਣਾ, ਜੋ ਵੀ ਇੱਥੇ ਸਾਂਝੇ ਰੂਪ ਦੇ ਵਿੱਚ ਫੈਸਲਾ ਹੁੰਦਾ ਸੰਗਤ ਦੇ ਵਿੱਚ, ਆਪਾਂ ਉਹਦੇ ਫੁੱਲ ਚੜਾਉਣੇ ਆ, ਕਿਉਂਕਿ ਇਹ ਉਹੀ ਗੁੰਡੇ ਨੇ ਜਿਹੜੇ ਅੱਜ ਵੀ ਬਾਹਰ ਫਿਰਦੇ ਆ। ਸਰੇਆਮ ਆਪਾਂ ਨੂੰ ਪਤਾ ਲੱਗ ਰਿਹਾ ਵੀ ਪੁਲਿਸ ਹੈ ਜਿਹੜੀ ਉਹਨਾਂ ਦੀ ਮਦਦ ਕਰਦੀ ਹੈ। ਕਿਉਂ ਕਰਦੀ ਹੈ, ਹੁਣ ਇਹਤੇ ਵੀ ਆ ਜਾਓ। ਆ ਯਾਦ ਰੱਖਿਓ, ਥੋੜਾ ਸਮਾਂ ਖੜ ਜਾਓ, ਤੁਹਾਡੇ ਕਲਰਕ, ਤੁਹਾਡੇ ਪਟਵਾਰੀ, ਤੁਹਾਡੇ ਮਾਸਟਰ, ਤੁਹਾਡੇ ਤਹਿਸੀਲਦਾਰ ਸਾਰੇ ਗੈਰ ਪੰਜਾਬੀ ਹੋਣਗੇ। ਆ ਸਹਿਕਾਰੀ ਖੰਡ ਮਿੱਲ ਦੇ ਵਿੱਚ ਇੱਕ ਸੌ ਛਿਆਹਠ ਪੋਸਟਾਂ ਕੱਢੀਆਂ ਸਰਕਾਰ ਨੇ, ਤੇ ਪੰਜਾਬੀ ਜਿਹੜੀ ਸ਼ਰਤ ਲਾਜ਼ਮੀ ਹੁੰਦੀ ਹੈ ਵੀ ਦਸਵੀਂ ਦੇ ਵਿੱਚ ਪੰਜਾਬੀ ਤੁਹਾਡੀ ਦਸਵੀਂ ਤੱਕ ਦੀ ਕਲਾਸ ਆ ਪੰਜਾਬੀ ਚ ਕੀਤੀ ਹੋਣੀ ਚਾਹੀਦੀ, ਸ਼ਰਤ ਹੀ ਖਤਮ ਕਰਤੀ। ਆ ਪੰਜਾਬ ਪੁਲਿਸ ਦੇ ਪੇਪਰ ਹੋ ਰਹੇ ਆ, ਦਸ ਨੰਬਰ ਦੀ ਪੰਜਾਬੀ ਰੱਖੀ ਹੈ, ਦਸ ਨੰਬਰ ਦੀ ਪੰਜਾਬੀ, ਤੇ ਪੰਜਾਬ ਨਾਲ ਸੰਬੰਧਿਤ ਇਤਿਹਾਸ ਹੀ ਨਹੀਂ ਪੁੱਛਿਆ ਜਾਂਦਾ।